ਪੁਲਿਸ ਵੱਲੋਂ Amritsar 'ਚ encounter, 14 ਸਾਲਾ ਬੱਚੇ ਦਾ ਕਤਲ ਕਰਨ ਵਾਲੇ ਮੁਲਜ਼ਮ ਦਾ ਐਨਕਾਊਂਟਰ। ਪੁਲਿਸ ਨੇ ਨਾਕੇਬੰਦੀ ਦੌਰਾਨ ਮੁਲਜ਼ਮ ਨੂੰ ਰੋਕਣ ਦੀ ਕੀਤੀ ਕੋਸ਼ਿਸ਼। ਮੁਲਜ਼ਮ ਨੇ ਪੁਲਿਸ ਪਾਰਟੀ ਉੱਤੇ ਕੀਤੇ 3 ਰਾਊਂਡ। ਪੁਲਿਸ ਦੀ ਜਵਾਬੀ ਕਾਰਵਾਈ 'ਚ ਗੋਲੀ ਲੱਗਣ ਕਾਰਨ ਮੁਲਜ਼ਮ ਜ਼ਖਮੀ। ਪਿੰਡ ਖੱਬੇ ਰਾਜਪੂਤਾਂ ਵਿੱਚ ਚੱਲ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੌਰਾਨ 14 ਸਾਲਾਂ ਦੇ ਗੁਰਸੇਵਕ ਸਿੰਘ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਨ ਵਾਲੇ ਕਥਿਤ ਮੁਲਜ਼ਮ ਕਰਨ ਸਿੰਘ ਦਾ ਪੁਲਿਸ ਵੱਲੋਂ ਅੱਜ ਦੇਰ ਰਾਤ ਐਨਕਾਊਂਟਰ ਕੀਤਾ ਗਿਆ ਹੈ। ਇਸ ਦੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜੰਡਿਆਲਾ ਗੁਰੂ ਰਵਿੰਦਰ ਸਿੰਘ ਨੇ ਦੱਸਿਆ ਕਿ ਐਸਐਚਓ ਇੰਸਪੈਕਟਰ ਹਰਪਾਲ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਨਾਕਾਬੰਦੀ ਦੌਰਾਨ ਇੱਕ ਮੁਕਾਬਲੇ ਦੌਰਾਨ ਥਾਣਾ ਮਹਿਤਾ ਵਿਖੇ ਦਰਜ ਮੁਕੱਦਮੇ ਦੇ ਵਿੱਚ ਲੋੜੀਂਦੇ ਖਤਰਨਾਕ ਅਪਰਾਧੀ ਕਰਨ ਸਿੰਘ ਉਰਫ ਲੁੱਬੜ ਪੁੱਤਰ ਅੰਗਰੇਜ਼ ਸਿੰਘ ਵਾਸੀ ਬਾਬਾ ਜੀਵਨ ਸਿੰਘ ਦਾ ਅੱਜ ਐਨਕਾਊਂਟਰ ਕੀਤਾ ਗਿਆ, ਜਿਸ ਨੂੰ ਚਵਿੰਡਾ ਦੇਵੀ ਥਾਣਾ ਕਥਲ ਨੰਗਲ ਨੂੰ ਇੱਕ 9 mm ਪਿਸਟਲ, 3 ਜਿੰਦਾ ਰੌਂਦ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਨੇ ਪੁਲਿਸ ਦੇ ਉੱਪਰ 3 ਰਾਊਂਡ ਫਾਇਰ ਕੀਤੇ ਸੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ 2 ਗੋਲੀਆਂ ਚਲਾਈਆਂ ਤੇ ਗੋਲੀ ਮੁਲਜ਼ਮ ਦੇ ਲੱਗੀ, ਜਿਸ ਦੇ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਤੇ ਜ਼ਖਮੀ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਘਟਨਾਕ੍ਰਮ ਇਹ ਆ, 8/3/25 ਨੂੰ ਖੱਬੇ ਰਾਜਪੂਤਾ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ। ਉਹ ਜਦੋਂ ਸਾਰੀਆਂ ਟੀਮਾਂ ਦੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਆਪਣਾ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉੱਥੇ ਇੱਕ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ, ਜਿਹੜਾ ਫੌਜ ਦੇ ਵਿੱਚ ਸੀ, ਉਹ ਵੀ ਚੰਗਾ ਪਲੇਅਰ ਆ। ਉਹਨੂੰ ਪਿੰਡ ਵਾਲੇ ਟੀਮ ਨੇ ਉਹਨੂੰ ਬੁਲਾਇਆ ਸੀ। ਉਹ ਆਪਣੇ ਉੱਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ। ਇਸੇ ਪਿੰਡ ਦਾ ਇੱਕ ਅਮਰ ਹੈਗਾ। ਇਹ ਦੋਨੇ ਪਹਿਲਾਂ ਕਿਤੇ ਇਕੱਠੇ ਇੱਕ ਪੜ੍ਹਦੇ ਵੀ ਰਹੇ ਆ। ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ 5-7 ਸਾਲ ਪਹਿਲਾਂ ਦੀ ਕੋਈ ਆਪਸੀ ਕੁੱਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਬਕ ਸਿਖਾਉਣਾ। ਉਹਨੇ ਕੀ ਕੀਤਾ, ਇਹ ਬੰਦੇ ਹਾਇਰ ਕਰਕੇ ਅਮਰ ਨੇ, ਜੋ ਕਿ ਅੱਜ ਦੀ ਡੇਟ 'ਚੋਂ ਬਾਹਰ ਹੈਗਾ, ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ ਸੀ। ਇਹ ਜਿਹਦੇ ਨਾਲ ਇਹ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ, ਜਿਹੜਾ ਫੌਜ 'ਚ ਆ ਮੁੰਡਾ, ਤੇ ਇਹ ਨਾਲ ਹੀ ਉਹਦੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ। ਇਹ 14-15 ਸਾਲ ਦਾ ਸੀ, ਨੰਗਲੀ ਪਿੰਡ ਪੈਂਦਾ ਸਾਡੇ ਮਹਿਤੇ ਥਾਣੇ ਦੇ ਵਿੱਚ ਹੀ, ਤੇ ਤਿੰਨ ਭਰਾਵਾਂ ਦਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਦੇ ਨਾਲ। ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ। ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲਾਂ ਹੀ ਰਾਉਂਡ ਅਪ ਕਰ ਲਿਆ। ਇਹ ਸੀਗਾ ਕਰਨ, ਚਵਿੰਡਾ ਦੇਵੀ ਦਾ ਰਹਿਣ ਵਾਲਾ। ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਕਿ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ। ਤੇ ਸ਼ਾਮੀ 7:15 ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ, ਸੁੱਟ ਕੇ ਤੇ ਸਾਰੀ 9 mm ਦਾ ਪਿਸਟਲ ਆ, ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ।
Chardikla Time TV ਦੇ ਲਈ Amritsar ਤੋਂ ਬਬਲੂ ਮਹਾਜਨ ਤੇ ਹਰਦੇਵ ਪ੍ਰਿੰਸ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.